ਭਰਾਵਾਂ ਨੂੰ ਪੁੱਛਦੇ ਆ ਕਿ ਆ ਜੋ ਫਾਟਕ ਹੈ, ਫਾਟਕ ਦੀ ਚੜਾਈ ਹੋਣੀ ਚਾਹੀਦੀ ਹੈ ਜਾਂ ਨਹੀਂ?
ਹਾਂਜੀ, ਬਹੁਤ ਦਿੱਕਤ ਹੈ ਜੀ, ਇਹਦੀ ਵਧਣੀ ਚਾਹੀਦੀ ਹੈ ਚੜਾਈ।
ਇਹ ਜਦੋਂ ਫ- ਟ੍ਰੇਨ ਆਉਂਦੀ ਆ ਜਾਂ ਫਾਟਕ ਖੁੱਲਦਾ, ਕਿੰਨਾ ਕੁ ਜਾਮ ਲੱਗ ਜਾਂਦਾ?
ਬਹੁਤ ਜ਼ਿਆਦਾ ਜਾਮ ਲੱਗਦਾ ਜੀ, ਬਹੁਤ ਜ਼ਿਆਦਾ।
ਬੜਾ ਜ਼ਿਆਦਾ ਜਾਮ ਲੱਗਦਾ ਹੈ। ਔਰ ਲੰਬੇ ਸਮੇਂ ਤੋਂ, ਸਤਾਰਾਂ ਸਾਲਾਂ ਤੋਂ ਫਾਟਕ ਦੀ ਚੜਾਈ ਇਹੋ ਰਹੀ ਹੈ।
ਬਹੁਤ ਜ਼ਿਆਦਾ ਜੀ, ਇਹ ਤੇ ਇਹੋ ਹੀ ਰਹੀ ਹੈ ਜੀ, ਇਹੋ ਰਹੀ ਹੈ।
ਦੱਸ ਦਈਏ ਕਿ ਇਹ ਲੋਕਾਂ ਦੀ ਮੰਗ ਹੈ ਕਿ ਇਹਦੀ ਚੌੜਾਈ ਵਧਣੀ ਚਾਹੀਦੀ ਹੈ। ਇੱਥੇ ਭਰਾ ਖੜਾ। ਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਭਰਾ ਜੀ, ਇਹ ਫਾਟਕ ਦੀ ਚੌੜਾਈ ਹੋਣੀ ਚਾਹੀਦੀ ਹੈ ਜਾਂ ਨਹੀਂ?
ਇਹ ਭਾਈ ਕਾਫੀ ਚਿਰ ਤੋਂ ਮੰਗ ਵਾ, ਇਹ ਹੋ ਨਹੀਂ ਰਹੀ। ਕਾਫੀ ਚਿਰ ਦੀ ਸਰਕਾਰਾਂ ਬਦਲ ਗਈਆਂ ਕਿੰਨੀਆਂ ਵੀ, ਅਜੇ ਤੱਕ ਕੋਈ ਕੰਮ ਨਹੀਂ ਹੋਇਆ ਇਹਨਾਂ ਦਾ।
ਇਹ ਨਵੀਂ ਸਰਕਾਰ ਬਦਲਾਅ ਵਾਲੀ ਆਈ ਹੈ, ਸੜਕਾਂ ਬਣ ਗਈਆਂ, ਸਭ ਕੁਝ ਹੋ ਗਿਆ, ਲੇਕਿਨ ਇਹ ਫਾਟਕ ਦੀ ਚੌੜਾਈ ਵੀ ਜੀ ਹੋ ਜਾਏ ਤੇ ਵਧੀਆ ਗੱਲ ਹੈ।
ਭਾਜੀ ਇੱਥੇ ਕਈ ਮੰਤਰੀ ਆਏ ਆ, ਕਈ ਚੱਲ ਗਏ ਆ, ਸੰਨੀ ਦਿਓਲ ਵੀ ਆਇਆ, ਉਹਨੇ ਵੀ ਕੁਛ ਨਹੀਂ ਕੀਤਾ ਤੇ ਹੁਣ ਵੀ ਜਿਹੜੇ ਆਨੇ ਉਹਨਾਂ ਨੇ ਕੁਛ ਵੀ ਨਹੀਂ ਕਰਨਾ। ਵੋਟਾਂ ਲੈ ਕੇ ਸਾਰੇ ਖਤਮ ਹੋ ਗਿਆ ਜੀ, ਖਤਮ ਹੋ ਗਿਆ।
ਸੰਨੀ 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 ਦਿਓਲ ਤੇ ਗਿਆ, ਸੰਨੀ ਦਿਓਲ ਦੀ ਥਾਂ ਜੇ ਹੁਣ ਹੁਣ ਸੰਨੀ ਦਿਓਲ ਦੀ ਥਾਂ ਹੋਰ ਕਿਸੇ ਨੂੰ ਭੇਜ ਦਿੰਦੇ ਆ ਤੇ
ਭਾਜੀ ਹੁਣ ਲੋਕਲ ਬੰਦਾ ਚਾਹੀਦਾ ਕੋਈ ਵਧੀਆ ਜਿਹਾ, ਜਿਹੜਾ ਕੋਈ ਕੰਮਕਾਰ ਕਰੇ ਇੱਥੇ।
ਮੁਸ਼ਕਲਾਂ ਨੇ ਲੋਕਾਂ ਦੀਆਂ, ਬਹੁਤ ਸਾਰੀਆਂ ਪਰੇਸ਼ਾਨੀਆਂ ਨੇ ਔਰ ਪਹਿਲੀ ਪਰੇਸ਼ਾਨੀ ਅੱਜ ਵਾਲੀ ਅਸੀਂ ਦੱਸ ਰਹੇ ਹਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਵੇਖ ਰਹੇ ਹੋ ਕਿ ਆ ਫਾਟਕ ਦੇ ਉੱਤੇ ਫਾਟਕ ਦੇ ਉੱਤੇ ਜਦੋਂ ਫਾਟਕ ਬੰਦ ਹੁੰਦਾ ਤਾਂ ਇਸ ਦੇ ਉੱਤੇ ਜਾਮ ਲੱਗਦਾ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਇਹ ਫਾਟਕ ਦੀ ਚੌੜਾਈ ਵਧਾਈ ਜਾਵੇ ਤਾਂ ਜੋ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਸੁਖਾਲੀ ਹੋ ਸਕੇ ਔਰ ਲੋਕ ਜਿਹੜੇ ਆ ਬੜੇ ਆਰਾਮ ਨਾਲ ਇੱਥੋਂ ਨਿਕਲ ਸਕਣ। ਜਦੋਂ ਟ੍ਰੇਨ ਚਲੀ ਜਾਂਦੀ ਆ ਤਾਂ ਫਿਰ ਹਜ਼ਾਰਾਂ ਲੋਕ ਜਿਹੜੇ ਇੱਥੇ ਖੜੇ ਹੋ ਜਾਂਦੇ ਆ ਔਰ ਕਈਆਂ ਦੇ ਝਗੜੇ ਕਲੇਸ਼ ਵੀ ਹੋ ਜਾਂਦੇ ਆ। ਇਸ ਕਰਕੇ ਅਸੀਂ ਆਪਣੀਆਂ ਨਵੀਆਂ ਸਰਕਾਰਾਂ ਨੂੰ, ਬਦਲਾਅ ਵਾਲੀ ਸਰਕਾਰ ਨੂੰ ਸਪੈਸ਼ਲੀ ਗੁਰਦਾਸਪੁਰ ਜ਼ਿਲ੍ਹੇ ਵਾਸਤੇ ਬੇਨਤੀ ਕਰਦੇ ਆ ਕਿ ਇਹ ਫਾਟਕ ਦੀ ਚੜ੍ਹਾਈ ਵਾਸਤੇ ਮੰਗ ਕੀਤੀ ਜਾਵੇ। ਸਰਕਾਰ ਨੇ ਬਦਲਾਅ ਤਾਂ ਕੀਤਾ, ਬਹੁਤ ਵਧੀਆ ਰੰਗ ਬਦਲਾਅ ਦੇ ਜਿਹੜੇ ਆ ਵੇਖਣ ਨੂੰ ਮਿਲ ਰਹੇ ਆ ਔਰ ਨਵੀਂ ਸਰਕਾਰ ਜਿਹੜੀ ਆ ਉਹ ਬਦਲਾਅ ਗੁਰਦਾਸਪੁਰ ਦੇ ਵਿੱਚ ਲਗਾਤਾਰ ਕਰ ਰਹੀ ਆ। ਦੱਸ ਦਈਏ ਕਿ ਆ ਪੰਡੋਰੀ ਵਾਲਾ ਰੋਡ ਆ ਔਰ ਅਸੀਂ ਫਾਟਕ ਤੇ ਖੜੇ ਆ ਗੁਰਦਾਸਪੁਰ ਵਾਲੇ ਤੇ ਮੇਨ ਫਾਟਕ ਤੇ, ਔਰ ਆ ਪੰਡੋਰੀ ਵਾਲਾ ਰੋਡ ਇਸ ਵੇਲੇ ਪ੍ਰੀ ਮਿਕਸ ਪੈ ਗਿਆ, ਪੂਰਾ ਬਰਾਬਰ ਨਵਾਂ ਬਣ ਗਿਆ। ਜਦੋਂ ਟੁੱਟਾ ਸੀਗਾ ਲੋਕਾਂ ਵਾਸਤੇ ਪਰੇਸ਼ਾਨੀ ਸੀਗੀ। ਔਰ ਦੂਸਰੀ ਬੇਨਤੀ ਬਦਲਾਅ ਵਾਲੀ ਸਰਕਾਰ ਨੂੰ ਕਰ ਦਈਏ ਕਿ ਆਪਣਾ ਰੰਗ ਵਿਖਾਇਓ ਇੱਕ ਵਾਰ, ਇੱਕ ਵਾਰ ਤਾਂ ਇਹ ਰੰਗ ਜਿਹੜਾ ਇਹ ਵਿਖਾਓ ਕਿ ਆਹ ਜੋ ਫਾਟਕ ਹੈ, ਆਹ ਜੋ ਮੇਨ ਫਾਟਕ ਹੈ, ਜਦੋਂ ਇਹ ਬੰਦ ਹੁੰਦਾ ਤਾਂ ਇਸ ਦੇ ਉੱਤੇ ਹਜ਼ਾਰਾਂ ਗੱਡੀਆਂ ਦਾ ਜਾਮ ਲੱਗ ਜਾਂਦਾ। ਮਿਹਰਬਾਨੀ ਕਰਕੇ ਇਸ ਵੱਲ ਧਿਆਨ ਦਿਓ ਤਾਂ ਇਸ ਦੀ ਕਿਤੇ ਚੌੜਾਈ ਹੋ ਸਕੇ। ਜੇ ਤੁਹਾਡੇ ਕੀਤਿਆਂ ਪੁਲ ਪਾਸ ਹੋ ਸਕਦੇ ਆ, ਤੁਹਾਡੇ ਕੀਤਿਆਂ ਫਲਾਈਓਵਰ ਬਣ ਸਕਦੇ ਆ, ਤੇ ਤੁਹਾਡੇ ਕੀਤਿਆਂ ਇਹ ਜਿਹੜਾ ਫਾਟਕ ਹੈ ਚੌੜਾ ਵੀ ਹੋ ਸਕਦਾ। ਇਹ ਫਾਟਕ ਦੀ ਜਿਹੜੀ ਚੌੜਾਈ ਹੈ ਇਹ ਵਧਾਈ ਜਾਵੇ। ਜਦੋਂ ਇਹ ਫਾਟਕ ਬੰਦ ਹੁੰਦਾ ਤਾਂ ਸਕੂਲਾਂ ਦੇ ਬੱਚੇ ਜਦੋਂ ਆਉਂਦੇ ਆ ਤਾਂ ਬੱਸਾਂ ਜਿਹੜੀਆਂ ਲਗਭਗ ਇੱਕ ਇੱਕ ਘੰਟਾ ਜਾਮ 'ਚ ਲੱਗੀਆਂ ਰਹਿੰਦੀਆਂ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਮੰਗ ਕਰਦੇ ਹਾਂ ਕਿ ਇਹ ਜੋ ਫਾਟਕ ਹੈ ਇਹਨੂੰ ਚੌੜਾ ਕੀਤਾ ਜਾਵੇ। ਪਿਛਲੇ ਦਿਨੀ ਬਹੁਤ ਸਾਰੇ ਲੋਕਾਂ ਨੇ ਵੀਡੀਓ ਵਾਇਰਲ ਕਰੀਆਂ, ਮੰਗ ਕਰੀ ਸੀ ਪਿਛਲੀ ਸਰਕਾਰ ਤੋਂ ਕਿ ਆਹ ਫਾਟਕ ਦੀ ਚੌੜਾਈ ਵਧਾਈ ਜਾਵੇ, ਲੇਕਿਨ ਸਰਕਾਰਾਂ ਨੇ ਸੁਣੀ ਨਹੀਂ। ਪਹਿਲਾਂ ਤਾਂ ਕਹਿੰਦੇ ਆ ਕਿ ਸਾਡੀ ਚੱਲਦੀ ਬਹੁਤ ਹੈ, ਲੇਕਿਨ ਜੇ ਸੁਣਵਾਈ ਨਹੀਂ ਹੋਈ ਤਾਂ ਚੱਲੀ ਕਿੱਥੇ? ਜੇ ਗੱਲ ਕਰੀਏ ਤਾਂ ਬਦਲਾਅ ਦੇ ਰੰਗ ਆ ਰਹੇ ਨੇ, ਬਦਲਾਅ ਬਹੁਤ ਵਧੀਆ ਹੋ ਰਿਹਾ, ਸੜਕਾਂ ਦੇ ਪੈਚ ਵਰਕ ਹੋ ਰਿਹਾ ਗੁਰਦਾਸਪੁਰ 'ਚ, ਸੜਕਾਂ ਬਣ ਰਹੀਆਂ ਨੇ। ਔਰ ਜੇ ਇਸ ਦੀ ਚੌੜਾਈ ਹੋ ਜਾਵੇ ਤਾਂ ਜਦੋਂ ਫਾਟਕ ਬੰਦ ਹੁੰਦਾ ਤਾਂ ਲੋਕਾਂ ਦਾ ਲੰਘਣਾ ਜਿਹੜਾ ਉਹ ਸੌਖਾ ਹੋ ਸਕਦਾ, ਲੋਕਾਂ ਦਾ ਲਾਂਘਾ ਜਿਹੜਾ ਉਹ ਸੁਖਾਲਾ ਹੋ ਸਕਦਾ। ਔਰ ਜੇ ਇਹੀ ਨਿੱਕੇ ਨਿੱਕੇ ਕੰਮ ਹੋ ਜਾਣ ਤਾਂ ਕਿਤੇ ਨਾ ਕਿਤੇ ਬਦਲਾਅ ਦੇ ਰੰਗ ਇਹਨਾਂ ਵਿੱਚ ਵੀ ਆਉਂਦੇ ਆ, ਇਹ ਵੀ ਬਦਲਾਅ ਵਿੱਚ ਹੀ ਮੰਨੇ ਜਾਣਗੇ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਖਬਰ ਜਿਹੜੀ ਹੈ ਸਿਰਫ ਲੋਕਾਂ ਵਾਸਤੇ ਆ, ਲੋਕਾਂ ਦੇ ਭਲੇ ਵਾਸਤੇ ਆ ਔਰ ਸਰਕਾਰਾਂ ਦੇ ਧਿਆਨ ਵਿੱਚ ਲਿਆਉਣ ਵਾਸਤੇ ਆ। ਔਰ ਨਵੀਂ ਸਰਕਾਰ ਨੂੰ ਗੁਰਦਾਸਪੁਰ, ਖਾਸ ਕਰ ਗੁਰਦਾਸਪੁਰ ਸ਼ਹਿਰ ਦੀ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਆਹ ਜੋ ਫਾਟਕ ਹੈ, ਆਹ ਫਾਟਕ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਜਦੋਂ ਬੰਦ ਹੁੰਦਾ ਤਾਂ ਹਜ਼ਾਰਾਂ ਗੱਡੀਆਂ ਜਾਮ ਲੱਗ ਜਾਂਦਾ ਔਰ ਲੋਕਾਂ ਦੀ ਆਵਾਜਾਈ ਜਿਹੜੀ ਆ ਫਿਰ ਇਹਦੇ ਵਿੱਚੋਂ ਲੰਘਣੀ ਮੁਸ਼ਕਲ ਹੋ ਜਾਂਦੀ ਆ, ਕਈ ਤਾਂ ਕਲੇਸ਼ ਖੜੇ ਹੋ ਜਾਂਦੇ ਇੱਥੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜੋ ਫਾਟਕ ਹੈ ਇਸ ਦੀ ਚੌੜਾਈ ਵਧਾਈ ਜਾਵੇ ਔਰ ਨਾਰਮਲ ਜਿਹਾ ਕੰਮ ਹੈ ਇਸ ਨੂੰ ਵੱਡਾ ਕਰਕੇ ਦੱਸਿਆ ਜਾਵੇ ਤਾਂ ਜੋ ਲੋਕ ਅੱਗੇ ਵੀ ਬਦਲਾਅ ਦੀ ਆਸ ਰੱਖ ਸਕਣ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।